ਲਾਇਆ ਹੋਇਆ ਨਿਸ਼ਾਨ। ਇਹ ਐਸਡੀਐਮ ਸਾਹਿਬ ਖੁਦ ਲਾ ਕੇ ਗਏ ਆ।
ਨਹੀਂ, ਇਹਨੂੰ ਸਹੀ ਮੰਨਦੇ ਆਪਾਂ?
ਤਹਿਸੀਲਦਾਰ ਸਾਹਿਬ।
ਇਹ ਸਹੀ ਮੰਨਦੇ ਇਹਨੂੰ?
ਹਾਂ, ਤਹਿਸੀਲਦਾਰ ਸਾਹਿਬ ਲਾ ਗਏ। ਹੁਣ ਇਹ ਤੋਂ ਜਿੰਨੀ ਹੈਗੀ ਆ ਦੇਖ ਲਓ। ਆਹ ਡੇਕ ਦੀ ਨਿਸ਼ਾਨੀ ਆ, ਦੇਖੋ, ਉਹ ਸਿੱਧਾ ਹੁੰਦਾ ਇੱਥੋਂ ਰੋਡ। ਇੱਥੋਂ ਮਾਰ ਕੇ ਦੇਖੋ ਤੁਸੀਂ ਕੈਮਰਾ, ਉਹ ਤੁਹਾਨੂੰ ਸਿੱਧਾ ਨਜ਼ਰ ਆਣਾ।
ਡੇਕ ਵੀ ਦੇਖੋ ਕਿੱਡੀ ਵੱਡੀ ਹੋ ਗਈ।
ਉੱਥੋਂ ਐ ਨੂੰ, ਉੱਥੋਂ ਵੀ ਹੁੰਦੇ ਐ ਨੂੰ।
ਹਾਂਜੀ, ਬਿੰਦਰ ਸਰੋਆ ਜੀ, ਕੀ ਮਾਮਲਾ ਜੀ ਅੱਜ ਦਾ?
ਪਹਿਲਾਂ ਤਾਂ ਸਤਿਕਾਰਯੋਗ ਸਾਥੀ ਜਿਹੜੇ ਇੱਥੇ ਆਏ ਆ, ਤੁਸੀਂ ਆਪਣੇ ਮੀਡੀਆ ਲੈ ਕੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਦਾਸ ਬਿੰਦਰ ਸਰੋਆ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ, ਸੀਨੀਅਰ ਵਾਈਸ ਪ੍ਰਧਾਨ ਪੰਜਾਬ। ਸੋ ਦੇਖਿਓ ਕਿ ਇਹ ਮਸਲਾ ਸਾਡੇ ਮਹੱਲੇ ਦੇ ਰੋਡ ਦਾ ਆ, ਜੋ ਘੰਟਾ ਘਰ ਤੋਂ ਲੱਗ ਕੇ ਮਲੋਟ ਦੇ ਕਿਲੇ ਤੱਕ ਜਾਂਦਾ ਆ, ਜਰਨੈਲੀ ਸੜਕ ਆ ਸੱਤ ਕਰਮਾਂ ਦੀ। ਅੱਜ ਉਹ ਵਾਹ ਵਾਹ ਗਏ। ਅਸੀਂ ਇੱਥੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਕੋਲ ਇੱਥੇ ਸਕੂਲ ਸੀਗਾ ਸਾਡਾ ਜੀ, ਇੱਥੇ ਪੜ੍ਹਦੇ ਹੁੰਦੇ ਸੀਗੇ। ਤੇ ਇਹਦੇ ਸਕੂਲ ਖੇਤ ਆ ਜਿਹੜਾ ਨਾ, ਇਹ ਬਹੁਤ ਦੂਰ ਸੀਗਾ, ਇੱਥੇ ਢਾਸਣਾ ਲਾ ਕੇ ਪੜ੍ਹਦੇ ਹੁੰਦੇ ਸੀਗੇ ਖੰਭੇ ਦੇ ਨਾਲ। ਤੇ ਅੱਜ ਉਹ ਦੇਖ ਲਓ, ਜਿਹੜਾ ਉਹ ਖੇਤ ਆ ਉਹ ਸੜਕ ਦੇ ਗੱਭੇ ਆ ਗਿਆ ਤੇ ਅਸੀਂ ਕਿੱਥੇ ਖੜੇ ਆ। ਕਹਿਣ ਦਾ ਮਤਲਬ ਇਹ ਆ ਕਿ ਜਿਹੜੀ ਜਰਨੈਲੀ ਸੜਕ ਆ, ਉਹਦੇ ਉੱਤੇ ਜ਼ਿਮੀਂਦਾਰਾਂ ਨੇ ਕਬਜ਼ਾ ਕੀਤਾ ਆ। ਜ਼ਿਮੀਂਦਾਰ ਜਿਹੜੇ ਆ, ਉਹ ਚਾਹੇ ਕਾਂਗਰਸ ਆਵੇ, ਚਾਹੇ ਬੀਜੇਪੀ ਆਵੇ, ਚਾਹੇ ਆਮ ਆਦਮੀ ਪਾਰਟੀ ਆਵੇ, ਉਹਨੂੰ ਸਾਰਿਆਂ ਨੂੰ ਜੁਆਇਨ ਕਰ ਲੈਣਾ। ਪਰ ਉਹ ਪਾਰਟੀਆਂ ਇਹ ਨਹੀਂ ਸੋਚਦੀਆਂ ਕਿ ਪਹਿਲੇ ਸਾਲ ਜਿਹੜੇ 5 ਸਾਲ ਲੰਘੇ ਤਾਂ ਉਹਨਾਂ ਦਾ ਸਾਥ ਦਿੱਤਾ, ਉਹਨਾਂ ਦਾ ਸਾਥ ਦਿੰਦੇ ਰਹੇ, ਅੱਜ ਸਰਕਾਰ ਬਣ ਗਈ ਤੇ ਸਾਡਾ ਸਾਥ ਦੇ ਦਿੱਤਾ। ਇਸ ਕਰਕੇ ਜਿਹੜਾ ਸਾਡੇ ਮਹੱਲੇ ਦਾ ਐਮਸੀ ਆ, ਉਹ ਵੀ ਇਕੱਲਾ ਮੈਂ ਐਮਸੀ ਸਾਡੇ ਮਹੱਲੇ ਦਾ ਨਹੀਂ, ਸਾਡੇ ਇਸ ਵਾਰਡ ਦੇ ਵਿੱਚ ਤਿੰਨ ਵਾਰ ਐਮਸੀ ਬਣ ਚੁੱਕੇ ਆ। ਇੱਕ ਵਾਰੀ ਨਲੋਈਆਂ ਦੀ, ਇੱਕ ਵਾਰੀ ਸੁਖੀਆਬਾਦ ਦਾ, ਇੱਕ ਵਾਰੀ ਆ ਸਲਵਾੜੇ ਦਾ ਬਣ ਗਿਆ। ਜਿੰਨੇ ਐਮਸੀ ਬਣੇ ਆ, ਉਹ ਜ਼ਿਮੀਂਦਾਰਾਂ ਦੇ ਥੱਲੇ ਲੱਗ ਕੇ ਬਣੇ ਆ। ਆਪਣੇ ਦਿਮਾਗ ਦਾ ਇਸਤੇਮਾਲ ਨਹੀਂ ਕਰਦੇ, ਉਹ ਸਿਰਫ ਤੇ ਸਿਰਫ ਦੂਸਰਿਆਂ ਦੀਆਂ ਗੱਲਾਂ ਸੁਣ ਕੇ ਕੰਮ ਕਰਦੇ ਵੀ ਉਹਨੇ ਇਹ ਕਹਿਤਾ ਤੇ ਉਹੀ ਡਿਸੀਜਨ ਫਾਈਨਲ ਆ। ਪਰ ਆਪਾਂ ਮਾਨਯੋਗ ਕੈਬਨਿਟ ਮੰਤਰੀ ਜੈਂਪਾ ਸਾਹਿਬ ਨੂੰ ਹੀ ਮਿਲੇ ਆ, ਬ੍ਰਹਮ ਸ਼ੰਕਰ ਜੈਂਪਾ ਜੀ ਨੂੰ। ਉਹਨਾਂ ਨੇ ਉਦੋਂ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਹ ਰੋਡ ਖੁੱਲ੍ਹਾ ਕਰਵਾ ਕੇ ਜਿਹੜਾ ਆ ਇਹ ਵਧੀਆ ਤਰੀਕੇ ਨਾਲ ਬਣਾਵਾਂਗੇ। ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਉਹ ਕਿਹਦੇ ਦਬਾਅ ਥੱਲੇ ਆ ਕੇ ਇੱਥੇ ਮਹੂਰਤ ਕਰਕੇ ਇੰਨਾ ਹੀ ਰੋਡ ਬਣਾ ਦਿਓ, ਜਦ ਕਿ ਸੱਤ ਕਰਮਾਂ ਦਾ ਰੋਡ ਆ, ਤੁਸੀਂ ਤਿੰਨ ਕਰਮਾਂ ਦਾ ਰੋਡ ਬਣਾਉਣ ਡੇ ਹੋ ਆ। ਇਹ ਤਾਂ ਨਜਾਇਜ਼ ਜਿਹੜਾ ਲੋਕਾਂ ਨਾਲ ਧੱਕਾ ਹੋ ਰਿਹਾ। ਜੇ ਆਪਾਂ ਆਮ ਆਦਮੀ ਪਾਰਟੀ, ਮੁੱਖ ਮੰਤਰੀ ਜਿਹੜੇ ਆ ਭਗਵੰਤ ਮਾਨ ਜੀ, ਉਹਨਾਂ ਨੂੰ ਬੇਨਤੀ ਕਰਦੇ ਆ, ਜੇ ਤੁਸੀਂ ਜਲੰਧਰ ਦੇ ਵਿੱਚ ਬਣੇ ਹੋਏ ਘਰ ਢਾਹ ਸਕਦੇ ਆ, ਤੇ ਇਹ ਤਾਂ ਬਣੀ ਹੋਈ ਸੜਕ ਹੀ ਨਹੀਂ ਹਲੇ, ਨਾ ਤਾਂ ਇੱਥੇ ਕਿਸੇ ਦੀ ਉਸਾਰੀ ਆ, ਨਾ ਕਿਸੇ ਨੇ ਇੱਥੇ ਕੋਈ ਉਹ ਦੀਵਾਰ ਕੀਤੀ ਹੋਈ ਹੈ। ਇਹ ਤਾਂ ਤੁਸੀਂ ਸਿਰਫ ਕਬਜ਼ਾ ਹਟਾ ਕੇ ਲੁੱਕ ਪਾਣੀ ਆ, ਰੋੜੇ ਪਾਣੀ ਆ, ਤਾਂ ਤੁਸੀਂ ਇਹਨੂੰ ਤਿਆਰ ਕਰਾਓ। ਮੈਂ ਬੇਨਤੀ ਕਰਦਾ ਕਿ
ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਕੀ?
ਭਾਜੀ, ਫਿਰ ਅਸੀਂ ਆਪਣਾ ਜਿਹੜਾ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਔਰ ਮਹੱਲਾ ਸਮੂਹ ਜਿਹੜਾ ਸਲਵਾੜਾ, ਪੂਰੀ ਆਸੇ-ਪਾਸੇ ਦੀਆਂ ਜਥੇਬੰਦੀਆਂ ਲੈ ਕੇ ਅਸੀਂ ਨਗਰ ਨਿਗਮ ਦਾ ਘਿਰਾਓ ਕਰਾਂਗੇ ਔਰ ਓਨਾ ਚਿਰ ਨਹੀਂ ਉੱਠਾਂਗੇ ਜਿੰਨਾ ਚਿਰ ਸਾਨੂੰ ਫਾਈਨਲ ਡਿਸੀਜਨ ਨਹੀਂ ਦਿੱਤਾ ਜਾਂਦਾ। ਅਸੀਂ ਜਿੰਦੇ ਲਾਵਾਂਗੇ, ਨਗਰ ਨਿਗਮ ਹੋਵੇ ਚਾਹੇ ਕੋਈ ਵੀ ਸਰਕਾਰੀ ਅਦਾਰਾ ਹੋਵੇ, ਜਿੱਥੇ ਜੇ ਸਾਨੂੰ ਲੋੜ ਪਈ ਐਸਡੀਐਮ ਦਾ ਤੇ ਅਸੀਂ ਐਸਡੀਐਮ ਦਾ ਵੀ ਘਿਰਾਓ ਕਰਾਂਗੇ, ਕਿਉਂਕਿ ਐਸਡੀਐਮ ਸਾਹਿਬ ਜਿਹੜੇ ਆ ਉਹ ਦੋਹਰੀ ਨੀਤੀ ਕਰਦੇ ਆ। ਕਿਉਂ ਜ਼ਿਮੀਂਦਾਰਾਂ ਦੀ ਗੱਲ ਕਰਦੇ ਆ ਜ਼ਿਆਦਾ, ਉਹ ਗਰੀਬਾਂ ਦੀ ਤਾਂ ਸੁਣਦੇ ਨਹੀਂ, ਕਿਉਂਕਿ ਉਹ ਤਾਂ ਜਿਹੜੇ ਹਾਈ ਕੋਰਟ ਦਾ ਜਿਹੜਾ ਆਰਡਰ ਆ ਉਹਨੂੰ ਵੀ ਨਹੀਂ ਮੰਨਦੇ ਉਹ।
ਇਹ ਜਿਹੜੀ ਭੂਮੀ ਆ, ਇਹ ਖਸਰਾ ਨੰਬਰ 153 ਵਿੱਚ ਆਉਂਦੀ ਆ। ਇਹ ਜਿਹੜਾ ਪੂਰਾ ਰੋਡ ਆ, ਇਹ ਸੱਤ ਕਰਮ ਦਾ ਰੋਡ ਆ, ਪੱਕਾ ਮੈਟਲ ਰੋਡ, ਜਿਸ ਨੂੰ ਕਿ ਇਨਕਰੋਚ ਕਰਕੇ ਪੂੰਜੀਪਤੀਆਂ ਨੇ ਤਿੰਨ ਕਰਮ ਦਾ ਰਹਿਣ ਦਿੱਤਾ। ਜਿਸ ਸਬੰਧ ਵਿੱਚ ਸਾਡੇ ਜਿੰਨੇ ਵੀ ਇਹ ਨਗਰ ਵਾਸੀ ਏ, ਇਹਨਾਂ ਨੇ ਕੋਰਟ ਵਿੱਚ ਅਪੀਲ ਕੀਤੀ। ਉਸ ਤੋਂ ਬਾਅਦ 133 ਧਾਰਾ ਅੰਦਰ ਐਸਡੀਐਮ ਸਾਹਿਬ ਨੇ 25/7/19 ਨੂੰ ਜਿਹੜੇ ਪਿੰਡ ਵਾਸੀਆਂ ਦੇ ਹੱਕ ਵਿੱਚ ਫੈਸਲਾ ਕਰਤਾ ਕਿ ਜਿਹੜੀ ਇਹ ਨਗਰ ਨਿਗਮ ਜਿਹੜੀ ਇਹ ਜਗ੍ਹਾ ਵਾ, ਜਿਹੜੀ ਇਨਕਰੋਚਮੈਂਟ ਆ, ਉਹ ਜਿਹੜੀ ਕਮੇਟੀ ਕਾਰਪੋਰੇਸ਼ਨ ਆ, 20 ਦਿਨ ਦੇ ਅੰਦਰ ਅੰਦਰ ਇਹਨੂੰ ਕਬਜ਼ਾ ਤੋੜ ਕੇ ਇਹਨੂੰ ਖਾਲੀ ਕਰਾ ਕੇ ਆਮ ਲੋਕਾਂ ਵਾਸਤੇ ਇਹ ਸੱਤ ਕਰਮ ਦੀ ਰੋਡ ਬਣਾਈ ਜਾਵੇ। ਜਦੋਂ ਇਹ ਫੈਸਲਾ ਹੋਇਆ ਐਸਡੀਐਮ ਸਾਹਿਬ ਦਾ, ਉਹਦੇ ਖਿਲਾਫ ਜਿੰਨੇ ਵੀ ਪੂੰਜੀਪਤੀ ਨੇ ਉਹ ਚਲੇ ਗਏ ਹਾਈ ਕੋਰਟ। ਨਹੀਂ, ਉਹ ਗਏ ਐਡੀਸ਼ਨਲ ਜੱਜ ਦੀ ਕੋਰਟ 'ਚ, ਸੈਸ਼ਨ ਜੱਜ ਸਾਹਿਬ ਦੀ ਕੋਰਟ 'ਚ। ਸੈਸ਼ਨ ਜੱਜ ਦੀ ਕੋਰਟ ਸਾਹਿਬ ਤੇ ਉਹਨਾਂ ਨੇ ਇਹਨੂੰ ਤੋੜ ਦਿੱਤਾ 133 ਨੂੰ। ਉਸ ਤੋਂ ਬਾਅਦ ਜਿੰਨੇ ਨਗਰ ਵਾਸੀ ਆ ਉਹ ਮਾਨਯੋਗ ਹਾਈ ਕੋਰਟ ਗਏ। ਹਾਈ ਕੋਰਟ ਨੇ ਇਸ ਆਰਡਰ ਨੂੰ ਬਹਾਲ ਕਰਕੇ ਹੁਕਮ ਕੀਤਾ ਕਿ 15 ਦਿਨ ਦੇ ਵਿੱਚ ਜਿਹੜਾ ਇਹ ਕਬਜ਼ਾ ਵਾ ਇਹਨੂੰ ਤੋੜ ਕੇ ਇਹ ਸੱਤ ਕਰਮ ਦਾ ਰਸਤਾ ਬਹਾਲ ਕੀਤਾ ਜਾਵੇ। ਹੁਣ ਪੋਜੀਸ਼ਨ ਇਹ ਹੋ ਗਈ ਆ ਕਿ ਲੋਕੀ ਜਿਹੜੇ ਕਿੱਥੇ ਕਾਬਜ ਨੇ ਪੂੰਜੀਪਤੀ, ਉਹਨਾਂ ਦੀ ਮਿਲੀ ਭਗਤੀ ਕਰਕੇ, ਰਾਜਨੀਤਿਕ ਪਹੁੰਚ ਕਰਕੇ ਉਹ ਇਸ ਆਰਡਰ ਨੂੰ ਇੰਪਲੀਮੈਂਟ ਨਹੀਂ ਹੋਣ ਦਿੰਦੇ। ਜਿਸ ਸੰਬੰਧ ਵਿੱਚ ਨਗਰ ਵਾਸੀਆਂ ਨੇ ਰਾਜਨੀਤਿਕ ਲੋਕਾਂ ਨਾਲ ਵੀ ਗੱਲ ਕੀਤੀ ਔਰ ਵੱਖ-ਵੱਖ ਆਵਾਜ਼ ਵੀ ਚੱਕੀ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਹੁਣ ਇਸ ਵੇਲੇ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਇਹ ਪੈ ਗਈ ਕਿਉਂਕਿ ਮੰਤਰੀ ਸਾਹਿਬ ਨੇ ਆ ਕੇ ਇਹਦਾ ਉਦਘਾਟਨ ਕਰਤਾ ਕਿ ਇੱਥੇ ਰੋਡ ਬਣੀ ਜਾਵੇ। ਜੇ ਰੋਡ ਆਪਾਂ ਫਿਰ ਤਿੰਨ ਕਰਮ ਦੀ ਬਣ ਗਈ, ਫਿਰ ਤਾਂ ਪੱਕੀ ਹੋ ਜਾਣੀ ਹੈ। ਉਸ ਤੋਂ ਬਾਅਦ ਤਾਂ ਸੱਤ ਕਰਮ ਰਹੇ ਨਹੀਂ, ਤਿੰਨ ਕਰਮ ਰਹੇ ਨਹੀਂ ਸਿਰਫ ਰੋਡ। ਤੋਂ ਸਾਡੀ ਪੁਰਜ਼ੋਰ ਮੰਗ ਸਰਕਾਰ ਕੋਲ ਵੀ ਔਰ ਕਾਰਪੋਰੇਸ਼ਨ ਕੋਲ ਵੀ ਇਹੀ ਮੰਗ ਆ ਵੀ ਇਹ ਜਿਹੜੀ ਇਨਕਰੋਚਮੈਂਟ ਨਜਾਇਜ਼ ਕਬਜ਼ਾ ਕੀਤਾ ਗਿਆ, ਉਹਨੂੰ ਤੋੜਿਆ ਜਾਵੇ, ਉਹ ਰਸਤਾ ਸੱਤ ਕਰਮ ਦਾ ਕੀਤਾ ਜਾਵੇ, ਕਿਉਂਕਿ ਆਮ ਪਬਲਿਕ ਦਾ ਰਸਤਾ ਵਾ।
ਜਦੋਂ ਪਹਿਲਾ ਕੇਸ ਜਿੱਤ ਚੁੱਕੀ ਹੈ ਨਗਰ ਨਿਗਮ, ਤੇ ਫਿਰ ਇਹ ਕਿਉਂ ਨਹੀਂ ਮਾਮਲਾ ਇਹਨਾਂ ਕੋਲ ਉਠਾਇਆ ਗਿਆ, ਕਿਉਂ ਨਹੀਂ ਕਬਜ਼ਾ ਲਿਆ ਗਿਆ?
ਦੇਖੋ, ਗੱਲ ਇਹ ਆ ਕਿਉਂਕਿ ਇਹ ਹੈਗਾ ਖਸਰਾ ਨੰਬਰ 153। ਕਮੇਟੀ ਹਮੇਸ਼ਾ ਇਹੀ ਕਹਿੰਦੀ ਆ ਵੀ ਇਹ ਜਿਹੜਾ ਰੈਵਨਿਊ ਡਿਪਾਰਟਮੈਂਟ ਆ, ਉਹ ਇਸ ਨੂੰ ਸਾਨੂੰ ਦੇ ਕੇ ਡਾਕੂਮੈਂਟ ਦੇਵੇ। ਹੁਣ ਡਾਕੂਮੈਂਟ ਜਿਹੜਾ ਰੈਵਨਿਊ ਡਿਪਾਰਟਮੈਂਟ ਆ, ਉਹ ਜਾਂ ਤਾਂ ਦਬਾ ਰਿਹਾ ਵਾ ਜਾਂ ਦਬਾਇਆ ਜਾ ਰਿਹਾ ਵਾ, ਜਿਸ ਕਰਕੇ ਨਾ ਹੀ ਕਾਰਪੋਰੇਸ਼ਨ ਆਪਣਾ ਹੱਥ ਪੈਰ ਦੇ ਰਹੀ ਸਾਨੂੰ, ਨਾ ਹੀ ਰੈਵਨਿਊ ਡਿਪਾਰਟਮੈਂਟ ਸਾਨੂੰ ਕਿਸ ਤਰ੍ਹਾਂ ਦਾ ਇਹ ਕੁਛ ਕਰ ਰਿਹਾ ਵਾ। ਹੁਣ ਜੇ ਨਗਰ ਵਾਸੀ ਆ, ਉਹ ਕਦੀ ਕਾਰਪੋਰੇਸ਼ਨ ਕੋਲ ਜਾਂਦੇ ਆ, ਕਦੀ ਰੈਵਨਿਊ ਡਿਪਾਰਟਮੈਂਟ ਕੋਲ ਜਾਂਦੇ ਆ, ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਠੀਕ ਲੈ ਲੂਗਾ ਤੁਸੀਂ ਥੋੜ੍ਹਾ।
ਹਾਂਜੀ, ਮੇਰਾ ਨਾਮ ਜਸਵੰਤ ਰਾਏ ਜੀ।
ਇਹ ਕੀ ਮਾਮਲਾ ਹੋਇਆ ਜੀ ਅੱਜ ਇੱਕ ਇੱਥੇ ਪ੍ਰੈਸ ਕਾਨਫਰੰਸ ਹੋ ਰਹੀ?
ਇਹ ਸਾਡਾ ਮਸਲਾ ਬਹੁਤ ਗੰਭੀਰ ਆ ਜੀ।
ਮਹੱਲਾ ਕਿਹੜਾ ਜੀ ਇਹ?
ਮੁਹੱਲਾ ਸਲਵਾੜਾ ਜੀ, ਵਾਰਡ ਨੰਬਰ 49 ਆ। ਇਹ ਮਸਲਾ ਬੜੀ ਦੇਰ ਤੋਂ ਚੱਲ ਰਿਹਾ, ਜਿਹੜਾ ਕਿ ਇੱਕ ਰੋਡ ਦੇ ਉੱਤੇ ਜ਼ਿਮੀਂਦਾਰਾਂ ਨੇ ਨਜਾਇਜ਼ ਕਬਜ਼ਾ ਕੀਤਾ ਆ। ਇਹ ਕਮੇਟੀ ਨੂੰ ਆਪਣੇ ਜਿੱਤ ਗਈ ਉਹ ਆ, ਸਿਵਲ 'ਚ ਵੀ, ਸੈਸ਼ਨ 'ਚ ਵੀ ਤੇ ਹਾਈ ਕੋਰਟ 'ਚ ਵੀ ਉਹਨਾਂ ਦੀ ਅਪੀਲ ਡਿਸਮਿਸ ਹੋ ਗਈ ਸੀ। ਉਸ ਤੋਂ ਬਾਅਦ ਮੈਂ ਦੋ ਟੁੱਕੇ ਹੀ ਕਰਦਾ ਗੱਲਬਾਤ, ਗੱਲ ਤਾਂ ਬੜੀ ਲੰਬੀ ਚੌੜੀ ਆ, ਪਰ ਅਸੀਂ ਇਹ ਗੱਲ ਕਰਾਂਗੇ। ਐਸਡੀਐਮ ਸਾਹਿਬ ਨੇ ਵੀ ਸਾਡੇ ਹੱਕ 'ਚ ਫੈਸਲਾ ਕੀਤਾ ਸੀ, ਅਮਰ ਸਰੀਨ ਜੀ ਨੇ। ਉਹਨਾਂ ਨੇ ਵੀ ਕਿਹਾ ਸੀ ਵੀ ਇਹੋ 19 ਦੇ ਵਿੱਚ ਫੈਸਲਾ ਹੋਇਆ ਸੀਗਾ। ਉਸ ਤੋਂ ਬਾਅਦ ਫੇਰ ਉਹਨਾਂ ਨੇ ਸਟੇ ਲੈ ਲਈ। ਸਟੇ ਲੈ ਕੇ ਫੇਰ ਜਿਹੜਾ ਸੀ ਨਿਸ਼ਾਨਦੇਹੀ ਦੁਬਾਰਾ ਹੋਈ, ਕਿਉਂਕਿ ਪਹਿਲੀਆਂ ਨਿਸ਼ਾਨਦੇਹੀਆਂ ਜਿਹੜੀਆਂ 98 99 'ਚ ਹੋਈਆਂ ਆ, ਉਹ ਕਮੇਟੀ ਨੇ ਕਿਤੇ ਗੁੰਮ ਕਰ ਦਿੱਤੀਆਂ, ਸਾਨੂੰ ਉਹ ਦੇ ਨਹੀਂ ਰਹੇ ਜਾਂ ਪੂਰਾ ਰਿਕਾਰਡ ਉਹਨਾਂ ਨੇ ਗਾਇਬ ਕਰ ਦਿੱਤਾ ਆ। ਹੁਣ ਮੌਕੇ ਦੇ ਉੱਤੇ ਅਸੀਂ ਜਿੰਪਾ ਸਾਹਿਬ ਨੂੰ ਮਿਲੇ ਸੀ, ਪਹਿਲਾਂ ਤਾਂ ਬਹੁਤਿਆਂ ਨੂੰ ਮਿਲੇ ਆ, ਲੇਕਿਨ ਹੁਣ ਦੇ ਐਮਐਲਏ ਸਾਹਿਬ ਜਿਹੜੇ ਹੈਗੇ ਆ, ਅਸੀਂ ਉਹਨਾਂ ਨੂੰ ਮਿਲੇ ਸੀ, ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਸੀ ਵੀ ਇਹ ਕਰਾਵਾਂਗੇ। ਤੇ ਉਸ ਤੋਂ ਬਾਅਦ ਹੁਣ ਹੀ ਆਪ ਹੀ ਇਹਦਾ ਬਣਾਉਣ ਦਾ ਸਾਡੇ ਹੱਕ 'ਚ ਕੋਈ ਫੈਸਲਾ ਨਹੀਂ ਜਾਂ ਇਹਦੀ ਕੋਈ ਫੈਸਲਾ ਨਹੀਂ ਹਲੇ ਤੱਕ ਹੋਇਆ, ਹਾਈ ਕੋਰਟ ਦੇ ਵਿੱਚ ਚੱਲ ਰਿਹਾ।
ਨਹੀਂ, ਇਹਦਾ ਜਿਹੜਾ ਜਾਂ ਰਿਕਾਰਡ ਆ, ਜਦੋਂ ਐਸਡੀਐਮ ਤੋਂ ਪਹਿਲਾਂ ਆਇਆ ਸੀ, ਤੁਸੀਂ ਰਿਕਾਰਡ ਤੁਹਾਡੇ ਕੋਲ ਮੰਗਿਆ ਗਿਆ ਜੀ? ਰਿਕਾਰਡ
ਸਾਡੇ ਕੋਲੋਂ ਰਿਕਾਰਡ ਮੰਗਿਆ ਗਿਆ ਸੀ, ਅਸੀਂ ਮੌਕਾ ਦਿਖਾ ਲਿਆ ਸੀ। ਮੌਜੂਦਾ ਜਿਹੜੇ ਐਸਡੀਐਮ ਸਾਹਿਬ ਆ, ਬੈਂਸ ਸਾਹਿਬ, ਉਹਨਾਂ ਨੇ ਸਾਡੇ ਕੋਲ ਰਿਕਾਰਡ ਮੰਗਿਆ ਸੀ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਕਮੇਟੀ 'ਚੋਂ ਰਿਕਾਰਡ ਲਓ, ਤੇ ਕਮੇਟੀ ਦੇ ਵਿੱਚ ਉਹਨਾਂ ਕੋਲ ਰਿਕਾਰਡ ਸਾਰਾ ਸਾਨੂੰ ਵੀ ਦੇਣਾ, ਤੁਸੀਂ ਤਾਂ ਸਰਕਾਰੀ ਆ, ਸਰਕਾਰੀ ਹੈ ਸੜਕ ਆ, ਤੇ ਸਾਡਾ ਤਾਂ ਕੋਈ ਰੋਲ ਹੀ ਨਹੀਂ ਹੈਗਾ। ਤੇ ਅਸੀਂ ਉਹਨਾਂ ਨੂੰ ਕਿਹਾ ਸੀ, ਲੇਕਿਨ ਉਹਨਾਂ ਨੇ ਉਹਨਾਂ ਦੀ ਬਜਾਏ ਮੰਗਣ ਦੇ ਸਾਡੇ ਕੋਲੋਂ ਮਤਲਬ ਉਹ ਰਿਕਾਰਡ ਮੰਗਿਆ, ਲੇਕਿਨ ਸਾਡੇ ਕੋਲ ਨਹੀਂ ਸੀ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਉਹਨਾਂ ਨੇ ਕੇਸ ਜਿਹੜਾ ਇਹ DID ਕਰ ਦਿੱਤਾ।
ਇਹ ਜਿਹੜਾ ਵਿਵਾਦ ਚੱਲਦੇ ਆ, ਮੰਤਰੀ ਸਾਹਿਬ ਨੇ ਪਿੱਛੇ ਚੌਧਰੀ ਕਹਿੰਦੇ ਉਦਘਾਟਨ ਕੀਤਾ ਰੋਡ ਦਾ।
ਇਹ ਹੁਣ ਦੇਖੋ 13 14 ਤਰੀਕ ਨੂੰ ਮੰਤਰੀ ਸਾਹਿਬ ਆ ਕੇ ਇਹਦਾ ਉਦਘਾਟਨ ਕਰ ਗਏ। ਅਸੀਂ ਉਹਨਾਂ ਨੂੰ ਉਦਣ ਵੀ ਗੱਲਬਾਤ ਕੀਤੀ ਵੀ ਇਹ ਦੇਖੋ ਵੀ ਕੋਰਟ ਦਾ ਫੈਸਲਾ ਹੈ, ਤੁਸੀਂ ਇਹਦੋਂ ਅਸੀਂ ਰੋਡ ਬਣ ਜਾਏ, ਅਸੀਂ ਬੜੇ ਖੁਸ਼ ਹਾਂ। ਅਸੀਂ ਕਹਿੰਦੇ ਪੂਰਾ ਬਣੇ, ਜਿੰਨਾ ਹੈਗਾ ਓਨਾ ਸਾਡੇ ਦਿਓ, ਪਬਲਿਕ ਨੇ ਲੰਘਣਾ, ਸਾਡਾ ਥੋੜੀ ਪਬਲਿਕ ਪਲੇਸ ਆ, ਉਹ ਸਰਕਾਰੀ ਇਹੋ ਸਾਰਾ ਹੈਗਾ।
ਮੇਨ ਮੰਗ ਕੀ ਆ ਹੁਣ ਆਪਣੀ? ਕਿਉਂਕਿ
ਮੇਨ ਮੰਗ ਸਾਡੀ ਇਹ ਆ ਵੀ ਦੇਖੋ ਜੀ, ਅਗਰ ਸੜਕ ਇਹ ਬਣਨੀ ਆ ਤਾਂ ਪੂਰੀ ਬਣਾਓ, ਨਹੀਂ ਤਾਂ ਫਿਰ ਬਣਾਉਣ ਦਾ ਕੋਈ ਫਾਇਦਾ ਨਹੀਂ।
ਆਪ ਸਰਕਾਰ ਨੇ ਤਾਂ ਕਾਫੀ ਜਿਹੜੇ ਨਜਾਇਜ਼ ਕਬਜ਼ੇ ਛਡਾਏ ਆ, ਪਰ ਜਦੋਂ ਤੁਹਾਡੇ ਏਰੀਏ ਦੀ ਇਸ ਦੀ ਗੱਲ ਆਉਂਦੀ ਹੈ, ਕੀ ਤੁਹਾਨੂੰ ਲੱਗਦਾ ਵੀ ਧੱਕਾ ਹੋ ਰਿਹਾ ਤੁਹਾਡੇ ਨਾਲ ਜਾਂ ਕੀ ਹੈ?
ਸਾਡੇ ਨਾਲ ਬਹੁਤ ਅੱਜ ਤੋਂ ਨਹੀਂ ਧੱਕਾ ਹੋ ਰਿਹਾ ਜੀ, ਸਾਨੂੰ ਤਾਂ 20 25 ਸਾਲ
ਧੱਕਾ ਹੋ ਰਿਹਾ ਜੀ।
ਕੋਈ ਪ੍ਰੈਸ਼ਰ ਕਿਸੇ ਦਾ ਹੋਵੇ ਇਹ 'ਚ, ਕੋਈ ਇੱਦਾਂ ਦਾ ਲੱਗਦਾ ਵੀ
ਹੋ ਗਏ ਪ੍ਰੈਸ਼ਰ।
ਪ੍ਰੈਸ਼ਰ ਉਹ ਹਰ ਪਾਰਟੀ ਨਾਲ ਰਲ ਜਾਂਦੇ ਜੀ।
ਕਿਤੇ ਕੋਈ?
ਬਸ ਉਹ ਇਦਾਂ ਦੀ ਦੂਜੀਆਂ ਪਾਰਟੀ ਜਿਹੜੀ ਹੈਗੀ ਆ,
ਜਿਹੜੀ ਪਾਰਟੀ ਆਉਂਦੀ ਉਹਦੇ ਨਾਲ ਰਲ ਜਾਂਦੇ, ਉਹਦੇ ਵਿੱਚ ਜੱਜ ਸ਼ਾਮਲ ਹੁੰਦੇ, ਬਸ ਉਹ ਮੰਗਾ ਲੈਂਦੇ।
ਬਸ ਇਦਾਂ ਹੀ ਆ ਜੀ, ਉਹਨਾਂ ਦੀ ਮਿਲੀ ਭੁਗਤ ਆ ਸਾਰੀ, ਐਸਡੀਐਮ ਸਾਹਿਬ ਦੀ ਵੀ ਮਿਲੀ ਭੁਗਤ ਆ, ਅਸੀਂ ਤਾਂ ਇਹੋ ਹੀ ਕਹਾਂਗੇ। ਅੱਗੇ ਕਾਨੂੰਗੋ ਜਿੰਨੇ ਵੀ ਸੀਗੇ ਪਹਿਲਾਂ ਉਹਨਾਂ ਦੇ ਬਾਪ ਨੇ ਇਹ ਨਿਸ਼ਾਨਦੇਹੀ ਕੀਤੀਆਂ ਜਿਹੜੀਆਂ ਅਸੀਂ ਮੰਗ ਰਹੇ 98 99 ਵਿੱਚ ਜਿਹੜੀਆਂ ਨਿਸ਼ਾਨਦੇਹੀਆਂ ਹੋਈਆਂ, ਭਈ ਉਹ ਜਿਹੜੀਆਂ ਨਿਸ਼ਾਨਦੇਹੀਆਂ ਉਹਦੇ ਆਧਾਰ ਦੇ ਉੱਤੇ ਕਮੇਟੀ ਕੇਸ ਜਿੱਤੀ ਆ। ਤੇ ਹੁਣ ਜਿਹੜੀਆਂ ਤੁਸੀਂ ਇੱਧਰ ਨੂੰ ਕਰੀ ਜਾਂਦੇ ਆ, ਜਦ ਕਿ ਇਹ ਜਿਹੜੀ ਆਬਾਦੀ ਆ ਇਹ 1914 ਤੋਂ ਲਾ ਕੇ ਮਤਲਬ ਇਹ ਬਣੀਓ ਆ ਪਹਿਲਾਂ। ਇਹ ਆਏ, ਇਹਨਾਂ ਨੂੰ ਅਲਾਟ ਹੋਈ ਆ 1960 ਦੇ ਵਿੱਚ, ਇਹ ਉਦੋਂ ਆਏ ਆ। ਤਾਂ ਪਹਿਲਾਂ ਕਿੱਥੇ ਸੀ?
ਪਹਿਲਾਂ ਕਿਹੜੇ ਪਹਿਲਾਂ ਕਦੋਂ ਕੇਸ ਜਿੱਤਿਆ ਜੀ?
ਪਹਿਲਾਂ ਜਿੱਤਿਆ ਜੀ ਇਹੋ ਸਿਵਲ ਦੇ ਵਿੱਚੋਂ 2001 ਚ।
ਉਸ ਤੋਂ ਬਾਅਦ 2003 ਚ ਇਹਨਾਂ ਦਾ ਸੈਸ਼ਨ ਕੋਰਟ ਚੋਂ ਵੀ ਇਹਨਾਂ ਦੀ ਅਪੀਲ ਰੱਦ ਹੋਈ ਆ ਤੇ ਉਸ ਤੋਂ ਬਾਅਦ 2005 ਦੇ ਵਿੱਚ ਮਤਲਬ ਹਾਈ ਕੋਰਟ ਚੋਂ ਇਹਨਾਂ ਦੀ ਅਪੀਲ ਜਿਹੜੀ ਆ ਉਹ ਰੱਦ ਹੋਈ ਆ।
ਹੁਣ ਵੀ ਤੁਹਾਡਾ ਕੇਸ ਚੱਲਦਾ ਅਦਾਲਤ 'ਚ?
ਹੁਣ ਸਾਡਾ ਅਸੀਂ ਵੀ ਰਿਟ ਕੀਤੀ, ਉਹ ਇੱਕ ਹਾਈ ਕੋਰਟ 'ਚ ਵੀ ਕੀਤੀ।
ਹਾਂਜੀ। ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਸੁਨੀਤਾ ਦੇਵੀ, ਵਾਰਡ ਨੰਬਰ 49 ਤੋਂ ਮੈਂ ਕੌਂਸਲਰ ਹਾਂ।
ਅੱਛਾ ਜੀ, ਜਿਹੜੀ ਇੱਕ ਸੜਕ ਇੱਥੋਂ ਪਾਸ ਹੋਈ ਆ, ਪਿੱਛੇ ਜਿਹੇ ਇਹਦਾ ਉਦਘਾਟਨ ਕੀਤਾ ਗਿਆ, ਕਿੰਨੀ ਸੜਕ ਆ ਇਹ?
ਸਰ, ਇਹ 12 ਫੁੱਟ ਦੀ ਸੜਕ ਹੈ। 12 ਫੁੱਟ ਕਾਨੂੰਨ ਦੇ ਆਧਾਰ ਤੇ 12 ਫੁੱਟ ਹੀ ਬਣਨੀ ਸਰ।
ਤੇ ਪਿੰਡ ਵਾਸੀਆਂ ਦਾ ਇਹ ਕਹਿਣਾ, ਪ੍ਰੈਸ ਕਾਨਫਰੰਸ ਵੀ ਕੀਤੀ ਗਈ ਆ ਕੁਝ ਦਿਨ ਪਹਿਲਾਂ ਇਹਦੇ ਖਿਲਾਫ, ਵੀ ਆਪਾਂ ਜਿਹੜੀ ਇਹ ਸੜਕ ਆ ਇੰਨੀ ਨਹੀਂ ਬਣਨ ਦੇਣੀ, ਜਿਹੜਾ ਇੱਕ ਪੁਰਾਣਾ ਕੋਈ ਮਾਮਲਾ ਚੱਲਦਾ ਪਿਆ ਕਾਫੀ ਸਾਲਾਂ ਤੋਂ, ਉਹ ਪੂਰੀ ਬਣਨੀ ਆ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਸਰ, ਜਿਹੜਾ ਇਹਨਾਂ ਨੇ ਮਤਲਬ ਕੇਸ ਕੀਤਾ ਹੋਇਆ ਸੀਗਾ, ਇਹ ਸਰ ਕੇਸ ਹਾਰ ਗਏ ਉਹ ਆ। ਤੇ ਇਹ 12 ਫੁੱਟ ਦਾ ਕਾਨੂੰਨ ਦੇ ਆਧਾਰ ਤੇ 12 ਫੁੱਟ ਸੜਕ ਹੈ, 12 ਫੁੱਟ ਹੀ ਬਣਨੀ ਆ। ਤੇ ਸਰ, ਇਹ ਤੋਂ ਜੋ ਸਰਕਾਰ ਦੇ ਆਧਾਰ ਤੇ ਹੈਗਾ, ਉਹੀ ਬਣਨੀ ਸਰ।
ਤੇ ਉਹਨਾਂ ਦਾ ਇਹ ਕਹਿਣਾ ਵੀ ਜੇ ਸੜਕ ਇੰਨੀ ਬਣਦੀ ਆ ਤੇ ਉਹ ਆਪਾਂ ਬਣਨ ਨਹੀਂ ਦਿਆਂਗੇ ਉਹਨੂੰ, ਤੇ ਇਹਦਾ ਵਿਰੋਧ ਕਰਾਂਗੇ ਤੇ ਉੱਥੇ ਨਗਰ ਨਿਗਮ ਦਾ ਵੀ ਘਿਰਾਓ ਕਰਾਂਗੇ ਜਾਂ ਐਸਡੀਐਮ ਦਫ਼ਤਰ ਦਾ ਵੀ ਘਿਰਾਓ ਕਰਾਂਗੇ। ਕਿੱਦਾਂ ਦੇਖਦੇ ਤੁਸੀਂ ਇਹਨੂੰ?
ਨਹੀਂ ਸਰ, ਦੇਖੋ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸੜਕ ਬਣਨੀ ਚਾਹੀਦੀ। ਸਾਰੀ ਜਨਤਾ ਜਿੰਨਾ ਵਾਰਡ ਨੰਬਰ 49 ਆ, ਸਾਰਾ ਚਾਹੁੰਦਾ ਕਿ ਸੜਕ ਬਣੇ। ਸਰ, ਅਸੀਂ ਤਾਂ ਇਹੀ ਕਵਾਂਗੇ ਬਣਨੀ ਚਾਹੀਦੀ ਆ। ਸਰ ਹੁਣੀ ਜਿੰਪਾ ਸਾਹਿਬ ਮਹੂਰਤ ਕਰ ਗਏ ਆ, ਸੜਕ ਬਣਨੀ ਚਾਹੀਦੀ ਆ।
ਕੀ ਆ ਮਾਮਲਾ ਉਹਦੇ ਤੁਸੀਂ, ਕੀ ਆ ਮਾਮਲਾ ਪੂਰਾ ਇਹ ਦੱਸੋ।
ਸਰ, ਇਹ ਜਿਹੜਾ ਮਾਮਲਾ ਹੈਗਾ,
ਇੱਕ ਮਿੰਟ, ਇੱਕ ਮਿੰਟ। ਪੁੱਛੋ। ਕੀ ਆ ਮਾਮਲਾ ਜੀ, ਜੋ ਵਿਰੋਧ ਹੋ ਰਿਹਾ ਇੰਨਾ?
ਸਰ, ਜਿਹੜਾ ਵਾਰਡ ਨੰਬਰ 49 ਦਾ ਸੜਕ ਦਾ ਰੌਲਾ ਹੈਗਾ ਸਰ, ਫਿਲਹਾਲ ਤਾਂ ਇਹਦਾ ਕੋਈ ਰੌਲਾ ਨਹੀਂ ਹੈਗਾ। ਇਹ 40 ਸਾਲ ਤੋਂ ਕੇਸ ਚੱਲਦੇ ਆ ਰਹੇ ਆ। ਸਾਨੂੰ, ਮੇਰੀ ਮਿਸਸ ਨੂੰ, ਸੁਨੀਤਾ ਦੇਵੀ ਜੀ ਨੂੰ ਵਾਰਡ ਨੰਬਰ 49 ਤੋਂ ਕੌਂਸਲਰ ਬਣੀ ਨੂੰ ਅੱਜ 3 ਕੁ ਸਾਲ ਹੋ ਗਿਆ ਲਗਭਗ। ਤੇ ਸਰ, ਇਹ ਜਿਹੜਾ ਜੋ ਮਾਮਲਾ ਚੱਲ ਰਿਹਾ ਨਾ, 40 ਸਾਲ ਤੋਂ ਚੱਲਦਾ ਪਿਆ। ਇਹ ਸਾਡਾ ਐਮਸੀ ਦਾ ਕੰਮ ਹੁੰਦਾ ਹੈ ਕਿ ਸੜਕ ਪਾਸ ਕਰਾਉਣੀ। ਅਸੀਂ 2230 ਫੁੱਟ ਲੰਬੀ ਔਰ 12 ਫੁੱਟ ਦਾ ਗੋਲਾ ਪਾਸ ਕਰਾਇਆ ਸਰ ਕਾਰਪੋਰੇਸ਼ਨ ਦੇ ਅੰਦਰ। ਔਰ ਇਹਦਾ ਮਾਨਯੋਗ ਸਾਡੇ ਹੁਸ਼ਿਆਰਪੁਰ ਦੇ ਮੰਤਰੀ ਸਾਹਿਬਾਨ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਮਹੂਰਤ ਕੀਤਾ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਸੜਕ ਬਹੁਤ ਵਧੀਆ ਬਣਨੀ ਚਾਹੀਦੀ ਆ। ਪਾਸ ਹੋ ਚੁੱਕੀ ਆ, ਠੇਕੇਦਾਰ ਨਾਲ ਗੱਲ ਹੋ ਚੁੱਕੀ ਆ, ਉਹ ਕਹਿੰਦੇ ਅਸੀਂ ਥੋੜ੍ਹੇ ਦਿਨਾਂ ਤੱਕ ਹੀ ਸ਼ੁਰੂ ਕਰ ਦੇਣੀ ਆ। ਸਰ, ਜੇ ਰੌਲੇ ਦੀ ਗੱਲ ਕਰਦੇ ਆ ਵੀ ਇਹਦਾ ਕੋਈ ਕੇਸ ਹੈ ਨਾ, ਉਹ ਕੇਸ ਤਾਂ ਸਰ 40 ਸਾਲ ਤੋਂ ਚੱਲਦਾ ਪਿਆ। ਇਹ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਕੇਸ ਚੱਲਦਾ ਆ, ਉਹ ਤੁਸੀਂ ਕਾਰਪੋਰੇਸ਼ਨ ਪੁੱਛ ਸਕਦੇ ਹੋ।
ਤੇ ਪਿੰਡ ਵਾਸੀਆਂ ਨੇ ਤੁਹਾਡੇ ਤੇ ਹੀ ਇਹਦੇ ਲਈ ਕੋਈ ਅਪਰੋਚ ਕੀਤੀ ਆ ਵੀ ਨਹੀਂ ਬਣਨ ਦੇਣੀ ਅਸੀਂ ਜਾਂ ਵਿਰੋਧ ਕਰਾਂਗੇ ਜਾਂ ਇੱਦਾਂ ਦਾ ਕੁਛ?
ਸਰ, ਮੇਰੇ ਘਰ ਜਾਂ ਮੇਰੇ ਨਾਲ ਜਾਂ ਮੇਰੀ ਮਿਸਿਸ ਨਾਲ ਕਿਸੇ ਨੇ ਵੀ ਕੋਈ ਇਹ ਗੱਲ ਨਹੀਂ ਕਹੀ ਹੈਗੀ ਵੀ ਅਸੀਂ ਸੜਕ ਨਹੀਂ ਬਣਨ ਦੇਣੀ। ਨਹੀਂ ਸਰ, ਹਰ ਇੱਕ ਬੰਦੇ ਨੇ ਇਹ ਗੱਲ ਕਹੀ ਹੈ ਵੀ ਸੜਕ ਬਣਨੀ ਚਾਹੀਦੀ ਆ। ਮੇਰੇ ਵਾਰਡ ਦੇ ਵਿੱਚ ਪ੍ਰਾਚੀਨ ਸ਼੍ਰੀ ਸ਼੍ਰੀ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ, ਜਿੱਥੇ ਕਿ 31ਵਾਂ ਸਾਲ ਹੋ ਗਿਆ ਜੀ, 31 ਸਾਲ ਹੋ ਗਏ ਜਾਗਰਣ ਕਰਦਿਆਂ ਨੂੰ।
ਉਹ 31 ਮਾਰਚ ਨੂੰ 31ਵਾਂ ਜਾਗਰਣ ਹੈਗਾ। ਅਸੀਂ ਚਾਹੁੰਦੇ ਆ, ਮੈਂ ਠੇਕੇਦਾਰ ਜੀ ਨੂੰ ਕਿਹਾ ਸੀਗਾ ਵੀ ਸਾਨੂੰ 28 ਮਾਰਚ ਤੱਕ ਸੜਕ ਤਿਆਰ ਕੀਤੀ ਜਾਵੇ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਕਿਸੇ ਨੇ ਵਿਰੋਧ ਵੀ ਕਰਨਾ ਆ, ਉਹ ਵਿਰੋਧ ਕਾਰਪੋਰੇਸ਼ਨ ਕਰੇ, ਪਰ ਸਾਡੇ ਨਾਲ ਕੋਈ ਵਿਰੋਧ ਨਹੀਂ। ਇਹ ਸੜਕ ਪਾਸ ਕਰਾਈ ਆ, ਇਹ ਕਾਰਪੋਰੇਸ਼ਨ ਨੇ ਦੇਖਣਾ ਆ ਕਿ ਬਣਨ ਦੇਣੀ ਜਾਂ ਨਹੀਂ ਦੇਣੀ, ਠੀਕ ਹੈ ਨਾ? ਅਸੀਂ ਤਾਂ ਇਹ ਕਹਾਂਗੇ ਸੜਕ ਬਣਨੀ ਚਾਹੀਦੀ ਆ। ਇਹ ਪਬਲਿਕ ਦੀ ਸਹੂਲਤ ਵਾਸਤੇ ਬਣਨੀ ਆ, ਨਾ ਕਿ ਸਾਡੀ ਸਹੂਲਤ ਨਾਲ ਬਣਨੀ ਆ।
ਠੀਕ, ਠੀਕ। ਜੀ ਸਰ, ਸਲਵਾੜੇ ਮੁਹੱਲੇ ਦੇ ਵਿੱਚ ਇੱਕ ਸੜਕ ਦਾ ਕਾਫੀ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਜੀ, ਕੀ ਕਹਿਣਾ ਚਾਹੋਗੇ ਉਸ ਸੰਬੰਧੀ?
ਇਹ ਜਿਹੜਾ ਸਲਵਾੜਾ ਹੈਗਾ, ਵਾਰਡ ਨੰਬਰ 49 ਦੇ ਵਿੱਚ ਪੈਂਦਾ ਹੈਗਾ ਆ। ਉੱਥੇ ਦੇ ਇੱਕ ਸੜਕ ਹੈਗੀ ਆ ਜਿਹੜੀ ਕਿ ਪਹਿਲਾਂ ਆਲਰੇਡੀ ਜਾਣੀ ਕਿ ਲੋਕਾਂ ਦੀ ਸੀਗੀ ਬਣੀ ਹੋਈ, ਔਰ ਉੱਥੇ ਦੇ ਕੌਂਸਲਰ ਸਾਹਿਬ ਨੇ ਉਹਨੂੰ ਦੁਬਾਰਾ ਤੀ ਜਿਹੜਾ ਉਹਦਾ ਐਸਟੀਮੇਟ ਬਣਾ ਕੇ ਜਿਹੜਾ ਹਾਊਸ ਵਿੱਚੋਂ ਪਾਸ ਕਰਾਇਆ। ਲਗਭਗ ਹੋ ਗਿਆ ਇਸ ਗੱਲ ਨੂੰ ਕੋਈ ਜਿਵੇਂ ਸਾਲ ਡੇਢ ਸਾਲ। ਫਿਰ ਉਹਦਾ ਦੁਬਾਰਾ ਤੀ ਜਿਹੜਾ ਟੈਂਡਰ ਹੋਇਆ। ਹੁਣ ਅਸੀਂ ਜਿੱਦਣ ਉਹਦਾ ਜਿਹੜਾ ਆਪਾਂ ਸ਼ੁਰੂ ਕਰਨਾ ਸੀਗਾ, ਉਹਦਾ ਕੰਮ ਦਾ ਉਦਘਾਟਨ ਕਰਨਾ ਸੀਗਾ, ਉਸ ਦਿਨ ਹੀ ਸਾਨੂੰ ਕਈ ਲੋਕਾਂ ਦੇ ਉੱਥੋਂ ਫੋਨ ਵੀ ਆਏ। ਸਾਡੇ ਉੱਥੋਂ ਕੋਈ ਭਾਈ ਸਾਹਿਬ ਆ, ਸਾਡੇ ਜੀ ਬਲਵਿੰਦਰ ਜੀ ਆ ਸਰਵਾਲ ਸਾਹਿਬ, ਉਹਨਾਂ ਦਾ ਫੋਨ ਵੀ ਆਇਆ ਵੀ ਇਹਨੂੰ ਕੰਮ ਨੂੰ ਜਿਹੜਾ ਰੋਕੋ। ਫਿਰ ਮੈਂ ਆਪਣੇ ਪੱਧਰ ਦੇ ਉੱਪਰ ਸਾਡੇ ਜਿਹੜੇ ਐਮਈ ਸਾਹਿਬ ਹੈਗੇ ਆ, ਹਰਪ੍ਰੀਤ ਜੀ ਆ, ਸਾਡੇ ਜਿਵੇਂ ਤਿਵਾੜੀ ਸਾਹਿਬ ਆ ਅਸਿਸਟੈਂਟ ਕਮਿਸ਼ਨਰ, ਉਹਨਾਂ ਦੇ ਕੋਲੋਂ ਵੀ ਉਹਦੇ ਬਾਰੇ ਅਸੀਂ ਸਾਰੀ ਜਾਣਕਾਰੀ ਲਈ ਹੈ, ਮਗਰ ਉਹਦਾ ਕੋਈ ਸਟੇ ਨਹੀਂ ਹੈ, ਕੋਈ ਗੱਲ ਨਹੀਂ ਬਾਤ ਨਹੀਂ ਆ। ਠੀਕ ਆ, ਉਹਦਾ ਕੋਈ ਇੱਕ ਕੇਸ, ਇੱਕ ਉਹਦਾ ਜਿਹੜਾ ਕੇਸ ਚੱਲਦਾ ਹੈਗਾ ਕਿ ਉਹਦੇ ਵਿੱਚ ਇਹੀ ਆ, ਲੋਕੀ ਦੱਸਦੇ ਵੀ ਜੀ ਸੜਕ ਦਾ ਜਿਹੜਾ ਪਾਸਾ ਜਿਹੜਾ ਲੋਕਾਂ ਨੇ ਜਿਹੜਾ ਕੁਛ ਜਿਵੇਂ ਦੱਬਿਆ ਹੋਇਆ, ਪਰ ਉਹਦਾ ਜਿਹੜਾ ਬੇਸਿਕਲੀ ਜਿਹੜਾ ਦੱਸਦੇ ਆ, ਮੈਂ ਵੀ ਇਹਨਾਂ ਦੇ ਕੋਲੋਂ ਪਤਾ ਕੀਤਾ ਸਾਰਾ ਅਧਿਕਾਰੀਆਂ ਦੇ ਕੋਲੋਂ, ਉਹਦਾ ਕੋਈ ਸਟੇ ਨਹੀਂ ਹੈ, ਗੱਲ ਨਹੀਂ ਬਾਤ ਨਹੀਂ। ਮਗਰ ਅਸੀਂ ਉਹਨੂੰ ਆਪਾਂ ਇੱਦਾਂ ਰੋਕ ਨਹੀਂ ਸਕਦੇ, ਪਰ ਉਹ ਠੀਕ ਆ ਕਿ ਜਿੰਨਾ ਹੀ ਕੁ ਉਹ ਜਾਣੀ ਕਿ ਬਣੀ ਓ ਹੈਗੀ ਆ, ਅਗਰ ਉਹ ਬਣ ਜਾਵੇ ਤਾਂ ਲੋਕਾਂ ਨੂੰ ਵੀ ਉਹਦੀ ਜਿਹੜੀ ਸਹੂਲਤ ਮਿਲ ਜਾਣੀ ਆ। ਬਾਕੀ ਮੈਂ ਤਾਂ ਇਹੀ ਆਪਣੇ ਵੱਲੋਂ ਕਹਿਣਾ ਚਾਹੁੰਦਾ ਕਿ ਉਹਨੂੰ ਜਾਣੀ ਕਿ ਕੰਮ ਨੂੰ ਜਿਹੜਾ ਆ ਹੋਣ ਦੇਣਾ ਚਾਹੀਦਾ, ਲੋਕਾਂ ਦੀ ਜਾਣੀ ਕਿ ਭਲਾਈ ਵਾਸਤੇ ਹੈਗਾ ਕੰਮ।
ਤੇ ਪੁਰਾਣਾ ਕੇਸ ਵੀ ਕਹਿ ਰਹੇ ਜੀ ਮੁਹੱਲਾ ਵਾਸੀ ਕਿ ਜਿੱਤ ਚੁੱਕੇ ਆ, ਨਗਰ ਨਿਗਮ ਨੇ ਕਬਜ਼ਾ ਨਹੀਂ ਲਿਆ ਉਸ।
ਨਹੀਂ, ਜੇ ਪੁਰਾਣਾ ਕੇਸ ਜਿੱਤ ਚੁੱਕੇ ਆ ਤਾਂ ਉਹਦੀ ਕੋਈ ਆ ਕੇ ਸਾਨੂੰ ਕੋਈ ਦੱਸਣ, ਕੋਈ ਆ ਕੇ ਸਾਨੂੰ ਕੋਈ ਨਕਲ ਦੇਣ ਜਿਹੜੀ ਕੋਈ ਜਿੱਤੇ ਉਹਦੀ ਆ। ਮੈਂ ਤਾਂ ਜਿਹੜੇ ਸਾਡੇ ਐਲਏ ਸਾਹਿਬ ਆ ਬ੍ਰਿਜ ਠਾਕਰ ਜੀ, ਉਹਨਾਂ ਨੂੰ ਵੀ ਇਹ ਗੱਲ ਕੀਤੀ ਸੀ ਵੀ ਅਗਰ ਤੁਸੀਂ ਇਹ ਕੇਸ ਜਿਹੜਾ ਜਿੱਤ ਚੁੱਕੇ ਆ, ਸਾਨੂੰ ਇਹਦਾ ਕੋਈ ਆ ਕੇ ਦੱਸੋ ਕੋਈ।
ਨਗਰ ਨਿਗਮ ਦੇ ਉੱਪਰ ਕੇਸ ਕੀਤਾ ਜੀ, ਕਹਿੰਦੇ ਸੀ ਅਸੀਂ ਪਹਿਲਾਂ ਬਾਅਦ ਦਿਖਾ ਤੇ ਆਰਡਰ ਦੀ ਕਾਪੀ ਤੇ ਬਸ ਇੱਥੇ ਕੋਈ ਕਾਰਵਾਈ ਤਾਂ ਹੋਈ ਨਹੀਂ।
ਨਹੀਂ, ਸਾਨੂੰ ਵੀ ਆ ਕੇ ਕੋਈ ਦੇਣ ਕੋਈ ਕਾਪੀ ਅਗਰ ਉਹਦੀ ਕੋਈ ਹੈਗੀ ਕੇਸ ਜਿੱਤੇ ਉਹਦੀ, ਕਿਉਂਕਿ ਤਦੇ ਆਪਾਂ ਮੰਨਾਂਗੇ ਨਾ।
ਠੀਕ, ਓਕੇ।